ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹ ਆ ਸੰਖਿਆ ਤੋਂ ਇੱਕ ਤੋਂ ਬੜੀ ਵਾਰ ਬੇਨਤੀ ਕੀਤੀ ਆ। ਇੱਥੇ ਕੇਵਲ ਇੱਕ ਹੀ ਦ੍ਰਿਸ਼ਟੀ ਨਾਲ ਤੱਕਿਆ ਜਾਂਦਾ, ਇੱਥੇ ਦੂਜੀ ਦ੍ਰਿਸ਼ਟ ਕੋਈ ਨਹੀਂ ਹੈ। ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸਾ, ਬਸ ਉਹ ਕੇਵਲ ਅੰਮ੍ਰਿਤ ਦ੍ਰਿਸ਼ਟੀ ਨਾਲ ਹੀ ਤੱਕਦੇ ਆ ਸਭ ਨੂੰ, ਸਭ ਵਿੱਚ ਜੋਤ ਤੱਕਦੇ ਆ ਉਹ। ਆਪਾਂ ਸਰੀਰਾਂ ਕਰਕੇ ਤੱਕਦੇ ਆ, ਇਹ ਹਿੰਦੂ ਆ, ਇਹ ਮੁਸਲਮਾਨ ਆ, ਇਹ ਸਿੱਖ ਆ ਬਈ, ਇਹ ਜੈਨੀ ਹੋਣੇ ਆ, ਇਹ ਬੋਧੀ ਹੋਣੇ ਆ। ਗੁਰੂ ਨਹੀਂ ਇਦਾਂ ਤੱਕਦਾ। ਗੁਰੂ ਨੇ ਤੇ ਆਪਣੀ ਰਸਨਾ ਤੋਂ ਫਰਮਾਨ ਕੀਤਾ, ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌ ਵਰਣਾ ਕੋ ਸਾਂਝਾ। ਤੁਸੀਂ ਜਿੰਨੇ ਮਰਜ਼ੀ ਵੱਟਾਂ ਪਾਈ ਚੱਲੋ, ਤੁਸੀਂ ਜਿੰਨੇ ਮਰਜ਼ੀ ਧਰੇ ਧੜੇ ਖੜੇ ਕਰੀ ਚੱਲੋ, ਗੁਰੂ ਇੱਕੋ ਬਚਨ ਦੇ ਵਿੱਚ ਸੁਹਾਗਾ ਫੇਰ ਦਿੰਦੇ ਆ, ਖਤਮ ਸਭ ਕੁਝ। ਖੱਤਰੀਓਂ, ਵੈਸੋਂ, ਸ਼ੂਦਰੋਂ, ਬ੍ਰਾਹਮਣੋਂ, ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਪਦੇਸ਼ ਚੌ ਵਰਨਾ ਕੋ ਸਾਂਝਾ। ਕੋਈ ਗੁਰੂ ਕਾ ਬਚਨ ਕਮਾਉਣ ਵਾਲਾ ਹੋਵੇ, ਉਹ ਕਿਸੇ ਮਜਹਬ ਦੇ ਵਿੱਚੋਂ ਹੋਵੇ, ਜੀਉ ਆਇਆਂ ਸਭ ਨੂੰ ਉਪਦੇਸ਼ ਮਿਲੂਗਾ ਜੀ। ਗੁਰਮੁਖੋ, ਗੁਰੂ ਕਿਸੇ ਖਾਸ ਖਿੱਤੇ ਦਾ ਨਹੀਂ ਹੈ। ਗੁਰੂ ਕੇਵਲ ਪੰਜਾਬੀਆਂ ਲਈ ਥੋੜ੍ਹਾ ਵੀ ਇੰਨਾ ਕੁ ਖਿੱਤਾ ਜੀ ਬਸ ਨਹੀਂ, ਗੁਰੂ ਸਰਵੱਗਿਆ ਹੈ, ਹਰ ਸਮੇਂ ਹਰ ਜਗ੍ਹਾ ਬਿਰਾਜਮਾਨ ਹੈ। ਪਰ ਆਪਣੀ ਸਮਝ, ਆਪਣੀ ਜਿਹੜੀ ਸੋਚ ਆ, ਉਹ ਬੜੀ ਆ ਸੌੜੀ, ਛੋਟੀ। ਇਹ ਸਾਡੀ ਸੰਕੀਰਣਤਾ। ਤੇ ਜਿੰਨਾ ਸਮਾਂ ਆਪਾਂ ਗੁਰਮੁਖੋ ਗੁਰੂ ਕੇ ਦਿੱਤੇ ਹੋਏ ਇਸ ਪਾਵਨ ਪਵਿੱਤਰ ਸ਼ਬਦ ਨੂੰ ਗੌਰ ਨਾਲ ਨਹੀਂ ਵਾਚਦੇ ਇੱਕ, ਓਨਾ ਸਮਾਂ ਗੁਰਮੁਖੋ ਅਸੀਂ ਸਿੱਖੀ ਦੇ ਅੰਦਰ ਦਾਖਲ ਹੀ ਨਹੀਂ ਹੋ ਸਕਦੇ। ਕਹਾਈ ਚੱਲੀਏ ਵੀ ਸਿੱਖ ਹੁੰਨੇ ਆ, ਅਸੀਂ ਸਿੱਖ ਹੁੰਨੇ ਆ ਜੀ, ਅਜੇ ਤੇ ਏਕਾ ਵੀ ਨਹੀਂ ਸਿੱਖਿਆ। ਸੋ ਗੁਰੂ ਗੁਰਮੁਖੋ ਸਰੀਰ ਨਹੀਂ ਵੇਖਦੇ, ਗੁਰੂ ਜੋਤ ਵੇਖਦੇ ਆ। ਗੁਰੂ ਇਨਸਾਨੀਅਤ ਦੇ ਧਰਮ ਨੂੰ ਸਭ ਤੋਂ ਉੱਪਰ ਰੱਖਦੇ ਆ। ਦਰਜਾ ਨਾ ਬਾਪੂ ਦੀ ਬਾਣੀ 'ਚ ਕਿੰਨੀ ਵਾਰ ਆਪਾਂ ਸਾਂਝਾ ਕੀਤਾ, ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।